ਤਿੰਨ ਸੌ ਸੱਠ ਤੇ ਤੁਹਾਡਾ ਸਵਾਗਤ ਹੈ। ਗੱਲ ਕਰਦੇ ਹਾਂ ਪੰਜਾਬ ਦੇ ਚੋਣ ਦੰਗਲ ਦੀ, ਜੋ ਕਿ ਬਹੁਤ ਸਿਖਰਾਂ ਤੇ ਹੈ। ਸ਼ੁਰੂਆਤ ਕਰਾਂਗੇ ਜਲੰਧਰ ਤੋਂ। ਜਿਹੜੀ ਜਲੰਧਰ ਦੀ ਸੀਟ, ਉਹ ਬਹੁਤ ਅਹਿਮ ਹੋਣ ਵਾਲੀ ਆ, ਕਿਉਂਕਿ ਬਹੁਤ ਸਾਰੇ ਜਿਹੜੇ ਦਿੱਗਜ ਨੇਤਾ ਆ, ਉਹ ਆਪਣੀ ਆਪਣੀ ਕਿਸਮਤ, ਆਪਣੇ ਆਪਣੇ ਕੀਤੇ ਹੋਏ ਕੰਮਾਂ ਨੂੰ ਦੱਸ ਕੇ ਲੋਕਾਂ ਵਿੱਚ ਵਿਚਰਨਗੇ, ਵੋਟ ਲੈਣਗੇ। ਗੱਲ ਕਰਾਂਗੇ ਉਮੀਦਵਾਰਾਂ ਦੀ, ਗੱਲ ਕਰਾਂਗੇ ਉਹਨਾਂ ਦੇ ਕੀਤੇ ਹੋਏ ਕੰਮਾਂ ਦੀ। ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ, ਕਿਉਂਕਿ ਤੁਹਾਡੀ ਆਵਾਜ਼ ਜਿਹੜੀ ਆ ਉਹ ਪੰਜਾਬ ਨੂੰ ਖੁਸ਼ਹਾਲ ਬਣਾ ਸਕਦੀ ਆ, ਅਗਰ ਤੁਸੀਂ ਸਾਰੇ ਕੋਸ਼ਿਸ਼ ਕਰੋਗੇ। ਔਰ ਜਲੰਧਰ ਤੋਂ ਬਹੁਜਨ ਸਮਾਜ ਪਾਰਟੀ ਵੱਲੋਂ ਜੋ ਚੋਣ ਮੈਦਾਨ ਵਿੱਚ ਉਤਰੇ ਨੇ ਐਡਵੋਕੇਟ ਬਲਵਿੰਦਰ ਕੁਮਾਰ ਜੀ, ਜੋ ਬਹੁਜਨ ਸਮਾਜ ਪਾਰਟੀ ਦੇ ਇਮਾਨਦਾਰ, ਸੂਝਵਾਨ, ਪੜ੍ਹੇ ਲਿਖੇ ਲੋਕ ਲੀਡਰ ਹਨ, ਜਿਹੜੇ ਲੋਕਾਂ ਵਿੱਚ ਵਿਚਰਦੇ ਹਨ, ਛੋਟੀਆਂ ਵੱਡੀਆਂ ਘਟਨਾਵਾਂ ਵਿੱਚ ਆਪਣਾ ਸਾਥ ਸਹਿਯੋਗ ਪਾਰਟੀ ਦੇ ਹੁਕਮਾਂ ਅਨੁਸਾਰ ਵਰਕ ਕਰਦੇ ਹਨ। ਔਰ ਉਹਨਾਂ ਤੋਂ ਬਾਅਦ ਸੁਸ਼ੀਲ ਰਿੰਕੂ ਜੀ, ਜੋ ਆਮ ਆਦਮੀ ਪਾਰਟੀ ਨੂੰ ਅਲਵਿਦਾ ਕਹਿ ਕੇ ਜਿਨ੍ਹਾਂ ਨੇ ਬੀਜੇਪੀ ਦਾ ਪੱਲਾ ਫੜਿਆ, ਔਰ ਉਹ ਤੁਹਾਡੇ ਵਿੱਚ ਵਿਚਰਨਗੇ। ਆਪਣੇ ਸ਼ਾਸਨ ਕਾਲ ਦੌਰਾਨ ਉਹਨਾਂ ਨੇ ਕਿਹੜੇ ਕੰਮ ਕੀਤੇ ਆ, ਜਾਂ ਤੁਸੀਂ ਉਹਨਾਂ ਨੂੰ ਸਵਾਲ ਕਰ ਸਕਦੇ ਆ ਕਿ ਉਹਨਾਂ ਨੇ ਵਿਧਾਨ ਸਭਾ ਵਿੱਚ ਤੁਹਾਡੇ ਜਲੰਧਰ ਦੇ ਹਲਕੇ ਦੇ ਕਿਹੜੇ-ਕਿਹੜੇ ਉਹਨਾਂ ਨੇ ਸਵਾਲ ਜਿਹੜੇ ਆ ਉਹ ਵਿਧਾਨ ਸਭਾ ਵਿੱਚ ਉਠਾਏ ਆ। ਔਰ ਉਹਨਾਂ ਤੋਂ ਬਾਅਦ ਗੱਲ ਕਰਾਂਗੇ ਚਰਨਜੀਤ ਚੰਨੀ ਜੀ। ਅਕਸਰ ਉਹ ਚਰਚਾਵਾਂ ਵਿੱਚ ਰਹਿੰਦੇ ਨੇ, ਕਦੀ ਬੱਕਰੀ ਚੋਣ ਦੇ ਵਿੱਚ, ਕਦੀ ਭੰਗੜਾ ਪਾਉਣ ਦੇ ਵਿੱਚ, ਕਦੀ ਕਲਾਕਾਰੀ ਨੂੰ ਲੈ ਕੇ, ਜਾਂ ਹੁਣ ਨਵੀਂ ਨਵੀਂ ਇੱਕ ਵੀਡੀਓ ਆਈ ਆ, ਉਹ ਤਾਸ਼ ਖੇਡਦੇ, ਜੂਆ ਖੇਡਦੇ ਨਜ਼ਰ ਆ ਰਹੇ ਹਨ ਪੰਜਾਬ ਵਿੱਚ, ਜਦ ਕਿ ਉਹਨਾਂ ਨੂੰ ਵੱਡੇ ਵੱਡੀ ਸਕਾਲਰਸ਼ਿਪ ਤੇ ਗੱਲ ਕਰਨੀ ਚਾਹੀਦੀ ਸੀ, ਉਹਨਾਂ ਨੂੰ ਗੱਲ ਕਰਨੀ ਚਾਹੀਦੀ ਸੀ ਪੰਜਾਬ ਦੇ ਪਾਣੀਆਂ ਦੇ ਮੁੱਦੇ ਤੇ, ਪੰਜਾਬ ਦੇ ਰੇਤ ਦੇ ਮੁੱਦੇ ਤੇ, ਪੰਜਾਬ ਦੇ ਜੋ ਨਸ਼ਾ ਵੱਧ ਰਿਹਾ ਉਸ ਮੁੱਦੇ ਤੇ। ਪਰ ਉਹਨਾਂ ਮੁੱਦਿਆਂ ਨੂੰ ਛੱਡ ਕੇ ਉਹ ਵੋਟਾਂ ਲੈਣ ਲਈ ਪਿੰਡਾਂ ਵਿੱਚ ਜਾ ਕੇ ਤਾਸ਼ ਖੇਡ ਰਹੇ ਹਨ। ਹੋ ਸਕਦਾ ਕਿ ਤੁਸੀਂ ਲੋਕ ਤਾਸ਼ ਨੂੰ ਤਰੱਕੀ ਮੰਨ ਕੇ ਸ਼ਾਇਦ ਉਹਨਾਂ ਨੂੰ ਵੋਟ ਪਾ ਸਕਦੇ ਹੋ। ਔਰ ਉਹਨਾਂ ਤੋਂ ਬਾਅਦ ਪਵਨ ਕੁਮਾਰ ਟੀਨੂ ਜੀ, ਜੋ ਪਹਿਲਾਂ ਬਹੁਜਨ ਸਮਾਜ ਪਾਰਟੀ ਦੇ ਵਿੱਚ ਲੀਡਰ ਸੀਗੇ, ਅਹਿਮ ਰੋਲ ਉਹਨਾਂ ਦਾ ਸੀਗਾ ਬਹੁਜਨ ਸਮਾਜ ਪਾਰਟੀ ਵਿੱਚ, ਉਹਨਾਂ ਨੂੰ ਛੱਡ ਕੇ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਦਾ ਪੱਲਾ ਫੜਿਆ ਔਰ ਆਖਿਰ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਪੱਲਾ ਛੱਡ ਕੇ ਵੀ ਉਹਨਾਂ ਨੇ ਆਮ ਆਦਮੀ ਪਾਰਟੀ ਦਾ ਪੱਲਾ ਫੜ ਲਿਆ। ਹੁਣ ਵੋਟ ਪਾਉਣ ਤੋਂ ਪਹਿਲਾਂ ਤੁਹਾਡਾ ਹੱਕ ਬਣਦਾ ਕਿ ਤੁਸੀਂ ਪਵਨ ਕੁਮਾਰ ਟੀਨੂ ਜੀ ਨੂੰ ਜਿਹੜੇ ਉਹ ਸਵਾਲ ਜ਼ਰੂਰ ਕਰੋ ਕਿ ਉਹਨਾਂ ਨੇ ਆਪਣੇ ਸ਼ਾਸਨ ਕਾਲ ਦੌਰਾਨ ਵਿਧਾਨ ਸਭਾ ਵਿੱਚ ਕਿਹੜੇ ਮੁੱਦੇ ਚੱਕੇ, ਕਿਹੜੇ ਉਹਨਾਂ ਨੇ ਉਹ ਵਧੀਆ ਕੰਮ ਕੀਤੇ ਆ, ਤੇ ਜਾਂ ਨਹੀਂ ਕੰਮ ਕੀਤੇ ਤਾਂ ਪਾਰਟੀ ਬਦਲੀ ਆ। ਔਰ ਇੱਥੇ ਪੰਜਾਬ ਵਾਸੀਓ, ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਵਾਂ, ਸੋਚਣੇ ਪੈਣਾ ਸਾਨੂੰ ਕਿ ਟੋਪੀਆਂ ਦੇ ਰੰਗ ਬਦਲਣ ਨਾਲ ਪੰਜਾਬ ਦੇ ਹਾਲਾਤ ਬਦਲ ਜਾਣਗੇ?
ਕੀ ਕੱਪੜਿਆਂ ਦੇ ਰੰਗ ਬਦਲ ਜਾਣ ਨਾਲ ਪੰਜਾਬ ਦੇ ਹਾਲਾਤ ਬਦਲ ਜਾਣਗੇ? ਕੀ ਇਹ ਜੋ ਲੀਡਰ ਹਨ, ਸੁਸ਼ੀਲ ਕੁਮਾਰ ਰਿੰਕੂ ਜੀ, ਚਰਨਜੀਤ ਚੰਨੀ ਜੀ, ਪਵਨ ਕੁਮਾਰ ਟੀਨੂ ਜੀ, ਮਹਿੰਦਰ ਕੇਪੀ ਜੀ, ਜਦੋਂ ਇਹ ਜਿੱਤੇ ਸਨ, ਜਦੋਂ ਇਹ ਜਦੋਂ ਇਹਨਾਂ ਕੋਲ ਸਮਾਂ ਸੀ ਕਿ ਇਹਨਾਂ ਨੇ ਤੁਹਾਡੀ ਗੱਲ ਵਿਧਾਨ ਸਭਾ ਵਿੱਚ ਕਰਨੀ ਸੀ, ਉਹ ਗੱਲ ਉਸ ਸਮੇਂ ਨਹੀਂ ਕੀਤੀ। ਜਿਹੜੇ ਬਿੱਲ ਪੰਜਾਬ ਦੇ ਖਿਲਾਫ ਪਾਸ ਹੋਏ ਨੇ, ਉਹਨਾਂ ਵਿੱਚ ਇਹਨਾਂ ਨੇ ਯੈਸ ਕੀਤੀ, ਹਾਂ ਨਾਲ ਹਾਂ ਮਿਲਾਈ। ਜਿਸ ਸਮੇਂ ਪੰਜਾਬ ਦੀ ਤਰੱਕੀ ਕਰਨੀ ਸੀ, ਉਸ ਸਮੇਂ ਇਹ ਵਿਧਾਨ ਸਭਾ ਵਿੱਚ ਜਾ ਕੇ ਸੁੱਤੇ ਰਹੇ। ਹੁਣ ਕੀ ਪਾਰਟੀਆਂ ਬਦਲ ਕੇ ਪੰਜਾਬ ਦਾ ਭਲਾ ਕਰਨਗੇ? ਫਿਰ ਤੁਹਾਨੂੰ ਗੁੰਮਰਾਹ ਕਰਨਗੇ, ਨਵੇਂ ਕੱਪੜੇ ਪਾ ਕੇ, ਪੱਗਾਂ ਦੇ ਰੰਗ ਚੇਂਜ ਕਰਕੇ, ਟੋਪੀਆਂ ਦੇ ਰੰਗ ਚੇਂਜ ਕਰਕੇ, ਝੰਡੇ ਦੇ ਰੰਗ ਚੇਂਜ ਕਰਕੇ, ਪਾਰਟੀਆਂ ਬਦਲ ਕੇ ਤੁਹਾਡੀ ਵੋਟ ਲੈ ਕੇ ਵੋਟ ਲੈਣ ਆਉਣਗੇ। ਪੰਜ ਸਾਲ ਜਿੱਤਣ ਤੋਂ ਬਾਅਦ ਫਿਰ ਉਹ ਸਨੀ ਦਿਓਲ ਵਾਂਗ ਗੁਰਦਾਸਪੁਰ ਤੋਂ ਜਿਸ ਤਰ੍ਹਾਂ ਜਿੱਤ ਕੇ ਉਹ ਬੰਬੇ ਜਾ ਕੇ ਬੈਠ ਗਿਆ, ਤੇ ਹੁਣ ਜਿਸ ਤਰ੍ਹਾਂ ਤਰਸਦੇ ਹਨ ਗੁਰਦਾਸਪੁਰ ਵਾਲੇ ਕਿ ਕਿਸ ਤੋਂ ਆਪਣੇ ਕੰਮ ਕਰਵਾਈਏ, ਕਿਸ ਨੂੰ ਆਪਣੀ ਦੁੱਖ ਤਕਲੀਫਾਂ ਸੁਣਾਈਏ, ਤੇ ਬੰਬੇ ਗੁਰਦਾਸਪੁਰ ਵਾਲੇ ਜਾ ਨਹੀਂ ਸਕਦੇ ਤੇ ਬੰਬੇ ਤੋਂ ਸਨੀ ਦਿਓਲ ਗੁਰਦਾਸਪੁਰ ਆ ਨਹੀਂ ਸਕਦਾ। ਇਹ ਧੋਖਾ ਤੁਸੀਂ ਬਾਰ-ਬਾਰ ਨਾ ਕਿਤੇ ਖਾ ਜਾਇਓ। ਉਸ ਤੋਂ ਪਹਿਲਾਂ ਕੁਝ ਸਵਾਲ ਜਿਹੜੇ ਕਰਨੇ ਸਾਡੇ ਜ਼ਰੂਰੀ ਆ। ਔਰ ਅਕਾਲੀ ਦਲ ਵੱਲੋਂ ਮਹਿੰਦਰ ਸਿੰਘ ਕੇਪੀ, ਜੋ ਮਹਿੰਦਰ ਸਿੰਘ ਕੇਪੀ ਆ, ਉਹ ਅਕਾਲੀ ਦਲ ਵੱਲੋਂ ਚੋਣ ਦੰਗਲ ਵਿੱਚ ਲੋਕ ਸਭਾ ਜਲੰਧਰ ਤੋਂ ਚੋਣ ਦੰਗਲ ਦੇ ਵਿੱਚ ਆਪਣਾ ਉਮੀਦਵਾਰ ਅਕਾਲੀ ਦਲ ਨੇ ਉਤਾਰਿਆ ਹੈ। ਹੁਣ ਗੱਲ ਕਰਦੇ ਹਾਂ ਕਿ ਪੰਜਾਬ ਦੀ, ਜਿਹੜੇ ਪੰਜਾਬ ਦੇ ਮੁੱਦੇ ਸੀਗੇ, ਨਾਰਮਲ ਛੋਟੇ ਜਿਹੇ ਆਪਾਂ ਮੁੱਦੇ ਲੈਣੇ ਹੈਗੇ ਆ ਕਿ ਲਤੀਫਪੁਰਾ, ਜਿਹਦੇ ਵਿੱਚ ਆਮ ਆਦਮੀ ਪਾਰਟੀ ਸੱਤਾ ਵਿੱਚ ਸੀਗੀ, ਸਰਕਾਰ ਸੀਗੀ, ਸੀਐਮ ਭਗਵੰਤ ਮਾਨ ਜੀ ਜਿਹੜੇ ਅਕਸਰ ਚਰਚਾ ਵਿੱਚ ਇਸ ਕਰਕੇ ਰਹਿੰਦੇ ਨੇ ਕਿਉਂਕਿ ਵੱਡੇ ਵੱਡੇ ਵਾਅਦੇ ਕਰਦੇ ਹਨ, ਜਿਹੜੇ ਉਹਨਾਂ ਕੋ ਉਹਨਾਂ ਦੇ ਵੱਸ ਵਿੱਚ ਵੀ ਨਹੀਂ, ਉਹ ਵੀ ਉਹ ਵਾਅਦੇ ਕਰ ਜਾਂਦੇ ਹਨ, ਤੇ ਉਹਨਾਂ ਤੇ ਪੰਜਾਬ ਵਾਸੀਆਂ ਨੂੰ ਸੋਚਣਾ ਜ਼ਰੂਰ ਪੈਣਾ ਹੈ। ਤੇ ਉਹਨਾਂ ਦੇ ਜਿਹੜੇ ਲੀਡਰ ਆ, ਉਹਨਾਂ ਨੇ ਬਦਲਾਵ ਦੇ ਨਾਮ ਤੇ ਸਿਰਫ ਵਿਆਹ ਸ਼ਾਦੀਆਂ ਹੀ ਕਰਵਾ ਲਏ, ਪਰ ਉਹਨਾਂ ਨੇ ਬਦਲਾਵ ਵੱਲ ਧਿਆਨ ਨਹੀਂ ਦਿੱਤਾ, ਵਿਧਾਨ ਸਭਾ ਵਿੱਚ ਕੋਈ ਵੀ ਮੁੱਦਾ ਨਹੀਂ ਚੱਕਿਆ। ਲਤੀਫਪੁਰੇ ਵਿੱਚ ਕੀ ਪਵਨ ਕੁਮਾਰ ਟੀਨੂ ਜੀ, ਸੁਸ਼ੀਲ ਕੁਮਾਰ ਰਿੰਕੂ ਜੀ, ਮਹਿੰਦਰ ਕੇਪੀ ਔਰ ਚਰਨਜੀਤ ਸਿੰਘ ਚੰਨੀ, ਇਹ ਸੱਤਾ ਵਿੱਚ ਹੋਣ ਦੇ ਬਾਵਜੂਦ, ਇਹ ਜਿੱਤੇ ਹੋਏ ਐਮਐਲਏ, ਐਮਪੀ ਹੋਣ ਦੇ ਬਾਵਜੂਦ ਇਹਨਾਂ ਨੇ ਵਿਧਾਨ ਸਭਾ ਵਿੱਚ ਕੀ ਇਹਨਾਂ ਨੇ ਆਵਾਜ਼ ਉਠਾਈ ਕਿ ਲਤੀਫਪੁਰੇ ਵਿੱਚ ਇੱਕ ਦਿਨ ਵਿੱਚ ਸੈਂਕੜੇ ਪਰਿਵਾਰ ਘਰੋਂ ਬੇਘਰ ਹੋ ਗਏ?
ਕੌਣ ਕਰੇਗਾ ਤੁਹਾਡੇ ਹਿੱਸੇ ਦੀ ਗੱਲ? ਕੌਣ ਕਰੇਗਾ ਵਿਧਾਨ ਸਭਾ ਵਿੱਚ ਤੁਹਾਡੀ ਗੱਲ? ਕੀ ਇਹਨਾਂ ਲੀਡਰਾਂ ਨੇ ਪੰਜਾਬ ਦੀ ਗੱਲ ਕੀਤੀ? ਕੀ ਇਹਨਾਂ ਲੀਡਰਾਂ ਨੇ ਲਤੀਫਪੁਰੇ ਵਿੱਚ ਜਿਹੜੇ ਸੈਂਕੜੇ ਘਰ ਢਾਹ ਦਿੱਤੇ ਗਏ, ਕੀ ਉਹਨਾਂ ਦੀ ਇਹਨਾਂ ਲੀਡਰਾਂ ਨੇ ਗੱਲ ਕੀਤੀ? ਔਰ ਉਸ ਤੋਂ ਅਗਲਾ ਮੁੱਦਾ, ਜਿਹੜਾ ਅਹਿਮ ਮੁੱਦਾ ਆ, ਕਿ ਪੰਜਾਬ ਦੀਆਂ ਬੇਟੀਆਂ, ਪੰਜਾਬ ਦੀਆਂ ਧੀਆਂ ਪੰਜਾਬ ਦੇ ਵਿੱਚ ਹੀ ਬਾਹਰ ਨਿਕਲਣ ਤੋਂ ਡਰਦੀਆਂ ਹਨ। ਕਿਉਂ ਡਰਦੀਆਂ ਹਨ? ਕਿਉਂਕਿ ਜਿਸ ਤਰ੍ਹਾਂ ਡਾਕਟਰ ਪੰਪੋਸ਼ ਹੱਤਿਆਕਾਂਡ ਹੋਇਆ, ਇਸ ਤੇ ਥੋੜੀ ਲੰਬੀ ਵਿਚਾਰ ਚਰਚਾ ਬਾਅਦ ਵਿੱਚ ਕਰਾਂਗੇ ਕਿ ਐਮਬੀਬੀਐਸ ਦੇ ਜਿਹੜੇ ਖਰਚੇ ਆ, ਉਹ ਸੱਤਰ ਲੱਖ ਤੋਂ